ਅੱਜ ਆਪਾਂ ਕਰਨ ਲੱਗੇ ਹਾਂ ਸਲਵਾਰ ਦੀ ਕਟਿੰਗ ਸ਼ੁਰੂ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਤੇ ਤੁਸੀਂ ਵੇਖਿਓ ਆਪਾਂ ਸਲਵਾਰ ਦੀ ਕਟਿੰਗ ਕਿੱਦਾਂ ਕਰਦੇ ਆ। ਤੇ ਸਾਡੀ ਸਟਾਰਟ ਹੋਣ ਲੱਗੀ ਆ ਵੀਡੀਓ। ਹੁਣ ਅਸੀਂ ਕੱਪੜਾ ਵਿਛਾ ਲਿਆ ਵਾ ਤੇ ਹੁਣ ਆਪਾਂ ਇਹਦੀ ਲਾਵਾਂਗੇ ਨਿਸ਼ਾਨੀਆਂ। ਸਾਡੀ ਸਲਵਾਰ ਸੈਂਤੀ ਇੰਚ ਵਾ ਤੇ ਕੱਪੜਾ ਸਾਡੇ ਕੋਲ ਆ ਛਿਆਲੀ ਇੰਚ। ਤੇ ਹੁਣ ਆਪਾਂ ਪੌਂਚੇ ਦੀ ਨਿਸ਼ਾਨੀ ਲਾਉਣੀ ਆ। ਪੌਂਚਾ ਵਾ ਸਾਡਾ ਛੇ ਇੰਚ। ਆਪਾਂ ਪੌਂਚੇ ਦੀ ਕੱਪੜਾ ਜਿਹੜਾ ਕੱਟਣਾ ਵਾ ਉਹ ਅਸੀਂ ਪੰਦਰਾਂ ਇੰਚ ਲੈਣਾ ਵਾ, ਤੇ ਉਦਾਂ ਸਾਨੂੰ ਕੱਪੜਾ ਚਾਹੀਦਾ ਬਾਰਾਂ ਇੰਚ, ਤੇ ਪੰਦਰਾਂ ਇੰਚ ਅਸੀਂ ਇਸ ਕਰਕੇ ਲੈਣਾ ਕਿਉਂਕਿ ਅਸੀਂ ਇਹਦੇ ਵਿੱਚੋਂ ਬੈਲਟ ਵੀ ਲੈਣੀ ਆ, ਇਹਦੇ ਵਿੱਚੋਂ ਪੌਂਚੇ ਨੂੰ ਕੱਪੜਾ ਲਾਉਣ ਵਾਸਤੇ ਵੀ ਅਸੀਂ ਇਹਦੇ ਵਿੱਚੋਂ ਹੀ ਕੱਢਣਾ, ਕਿਉਂਕਿ ਕੱਪੜਾ ਸਾਡੇ ਕੋਲ ਇਹੋ ਹੀ ਆ। ਤੇ ਹੁਣ ਆਪਾਂ ਨਿਸ਼ਾਨੀਆਂ ਲਾਉਣ ਲੱਗੇ ਆ ਪੰਦਰਾਂ ਇੰਚ ਤੇ। ਤੇ ਹੁਣ ਸਾਡੀਆਂ ਆਹ ਨਿਸ਼ਾਨੀਆਂ ਪੰਦਰਾਂ ਪੰਦਰਾਂ ਇੰਚ ਤੇ ਲੱਗਣਗੀਆਂ। ਇਹ ਸਾਡੀਆਂ ਪੰਦਰਾਂ ਪੰਦਰਾਂ ਇੰਚ ਤੇ ਲੱਗ ਗਈਆਂ ਵਾ। ਤੇ ਹੁਣ ਆਪਾਂ ਇਹਨੂੰ ਸਕੇਲ ਦੇ ਨਾਲ ਜਿਹੜੀਆਂ ਲੀਕਾਂ ਵਾ ਇਹਨਾਂ ਨੂੰ ਸਿੱਧੀਆਂ ਕਰ ਲਾਂਗੇ। ਇਹ ਹੁਣ ਸਾਡੀ ਸਕੇਲ ਦੇ ਨਾਲ ਅਸੀਂ ਇਹਨਾਂ ਲੀਕਾਂ ਨੂੰ ਕਰ ਲਿਆ ਵਾ। ਤੇ ਹੁਣ ਆਪਾਂ ਦੂਸਰੀ ਲਾਵਾਂਗੇ ਬਾਰਾਂ ਇੰਚ ਤੇ। ਇਹ ਹੁਣ ਆਪਾਂ ਲਾਉਣੀ ਬਾਰਾਂ ਇੰਚ ਰੱਖ ਲਿਆ ਵਾ। ਇਹ ਵੀ ਸਾਡੀਆਂ ਹੁਣ ਬਾਰਾਂ ਬਾਰਾਂ ਇੰਚ ਤੇ ਅਸੀਂ ਕਰ ਲਿਆ ਵਾ। ਤੇ ਹੁਣ ਫਿਰ ਇਹ ਵੀ ਅਸੀਂ ਸਕੇਲ ਦੇ ਨਾਲ ਕਰ ਲਾਂਗੇ। ਇਹਨਾਂ ਨੂੰ ਵੀ ਅਸੀਂ ਸਕੇਲ ਦੇ ਨਾਲ ਲਾ ਲਈ ਆ ਨਿਸ਼ਾਨੀ। ਇਹ ਵੀ ਆਪਾਂ ਹੁਣ ਬਾਰਾਂ ਬਾਰਾਂ ਇੰਚ ਤੇ ਲਾਤੀ ਆ, ਸਕੇਲ ਦੇ ਨਾਲ ਸਿੱਧੀਆਂ ਲੀਕਾਂ ਕਰ ਲਈਆਂ ਵਾ। ਤੇ ਹੁਣ ਅਸੀਂ ਪੌਂਚੇ ਦੀ ਲੰਬਾਈ ਰੱਖਾਂਗੇ ਤੇਤੀ ਇੰਚ। ਇਹ ਸਾਡੀ ਤੇਤੀ ਇੰਚ ਪੌਂਚੇ ਦੀ ਲੰਬਾਈ ਆ। ਇੱਕ ਇੰਚ ਆਪਾਂ ਸੀਨ ਵਾਸਤੇ ਰੱਖਿਆ ਵਾ ਤੇ ਬੱਤੀ ਇੰਚ ਸਾਨੂੰ ਕੱਪੜਾ ਚਾਹੀਦਾ ਸੀ, ਤੇ ਅਸੀਂ ਤੇਤੀ ਇੰਚ ਇੱਕ ਇੰਚ ਵੱਧ ਰੱਖ ਕੇ ਸਿਲਾਈ ਵਾਸਤੇ ਤੇ ਤੇਤੀ ਇੰਚ ਦੀ ਅਸੀਂ ਕਟਿੰਗ ਕਰਨੀ ਹੈ। ਤੇ ਹੁਣ ਆ ਆ ਗਏ ਆਪਾਂ ਕੁੰਦਿਆਂ ਤੇ। ਢਾਈ ਇੰਚ ਆਪਾਂ ਇੱਥੋਂ ਨਿਸ਼ਾਨੀ ਲਾਉਣੀ ਆ, ਦਸ ਇੰਚ ਆਪਾਂ ਆਸਣ ਦੀ ਨਿਸ਼ਾਨੀ ਲਾਉਣੀ ਹੈ।
ਆ ਸਾਡਾ ਹੋ ਗਿਆ ਤੇਤੀ ਇੰਚ ਸਾਡੀ ਲੰਬਾਈ ਹੋ ਗਈ ਕੁੰਦੇ ਦੀ ਤੇ ਦਸ ਇੰਚ ਅਸੀਂ ਅੱਗੋਂ ਆਸਣ ਰੱਖ ਲਿਆ। ਤੇ ਹੁਣ ਅਸੀਂ ਦੂਸਰੀ ਸਾਈਡ ਵੀ ਏਦਾਂ ਹੀ ਨਿਸ਼ਾਨੀਆਂ ਲਾਵਾਂਗੇ। ਦੂਸਰੀ ਸਾਈਡ ਵੀ ਆਪਾਂ ਇੱਧਰ ਦਸ ਇੰਚ ਦੀ ਨਿਸ਼ਾਨੀ ਲਾ ਲਈ ਆਸਣ ਦੀ ਤੇ ਢਾਈ ਇੰਚ ਆਪਾਂ ਇੱਧਰੋਂ ਰੱਖ ਲਿਆ ਤੇ ਤੇਤੀ ਇੰਚ ਆਪਾਂ ਲੰਬਾਈ ਰੱਖ ਲਈ। ਤਾਂ ਹੁਣ ਆਪਾਂ ਲਾਵਾਂਗੇ ਨਾਲੀ ਸੀਨ ਦੀ ਨਿਸ਼ਾਨੀ। ਆਪਾਂ ਇੰਚੀ ਟੇਪ ਦੇ ਨਾਲ ਨਿਸ਼ਾਨੀ ਲਾਉਣੀ ਹੈ ਇਹਦੇ ਤੇ ਰੱਖ ਕੇ ਇਹਨੂੰ ਦੋਵਾਂ ਪਾਸਿਆਂ ਨਾਲ ਮਿਲਾ ਕੇ। ਇਹ ਸਾਡਾ ਹੋ ਗਿਆ ਹੁਣ ਨਾਲੀ ਸੀਨ। ਇਹ ਸਾਡੀਆਂ ਨਿਸ਼ਾਨੀਆਂ ਲੱਗ ਕੇ ਤਿਆਰ ਹੋ ਗਈਆਂ ਵਾ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਹੁਣ ਆਪਾਂ ਪਹਿਲਾਂ ਕੱਟਾਂਗੇ, ਪੌਂਚਾ ਲਾਵਾਂਗੇ। ਇਹ ਸਾਡਾ ਇੱਥੇ ਤੱਕ ਪਹੁੰਚਾ ਵਾ। ਤੇ ਹੁਣ ਆਪਾਂ ਕੱਟਾਂਗੇ ਨਾਲੀ ਸੀਨ ਦੀ ਕਟਿੰਗ। ਇਹ ਹੁਣ ਸਾਡੇ ਕਟਿੰਗ ਹੋ ਗਏ ਕੁੰਦੇ ਵੀ। ਇਹ ਸਾਡੀ ਕੁੰਦਿਆਂ ਦੀ ਵੀ ਕਟਾਈ ਹੋ ਗਈ ਹੁਣ। ਹੁਣ ਆਪਾਂ ਇਹ ਕੁੰਦੇ ਨੂੰ ਚੁੱਕ ਕੇ ਤੇ ਦੂਸਰੇ ਕੁੰਦੇ ਦੇ ਉੱਪਰ ਰੱਖ ਦੇਣਾ। ਉੱਪਰ ਵਾਲਾ ਕੱਪੜਾ ਜਿਹੜਾ ਵਾ, ਉੱਪਰ ਵਾਲੇ ਕੱਪੜੇ ਦੀ ਕਟਿੰਗ ਕਰ ਦੇਣੀ। ਹੁਣ ਆਪਾਂ ਉੱਪਰ ਵਾਲਾ ਕੱਪੜਾ ਜਿਹੜਾ ਵਾ ਉਹਦੀ ਕਟਿੰਗ ਕਰ ਦੇਣੀ ਆ। ਇਹ ਸਾਡੇ ਕੁੰਦੇ ਕੁੰਦਿਆਂ ਦੀ ਵੀ ਕਟਿੰਗ ਹੋ ਗਈ ਆ। ਤੇ ਵਿੱਚ ਤੇ ਵਿੱਚੋਂ ਹੀ ਬੈਲਟ ਕੱਢੀ ਆ ਤੇ ਵਿੱਚੋਂ ਹੀ ਆਪਾਂ ਪੌਂਚੇ ਕੱਢੇ ਆ, ਵਿੱਚੋਂ ਕੁੰਦੇ ਦੇ ਖੁੱਲੀ ਸਾਡੀ ਸਲਵਾਰ ਕਟਿੰਗ ਹੋਈ ਆ।